ਆ ਵੀਰੋ, ਦੁਨੀਆ ਵਿੱਚ ਕਲਾਕਾਰ ਦੋ ਹੀ ਹੋਏ, ਦੋ ਹੀ, ਇੱਕ ਅਮਰ ਸਿੰਘ chamkila ਤੇ ਇੱਕ SIDHU MOOSE WALA। Amar Singh chamkila ਵੀ ਟੌਪ ਤੇ ਹੁੰਦਾ ਸੀ ਤੇ SIDHU MOOSE WALA ਵੀ ਟੌਪ ਤੇ ਹੁੰਦਾ ਸੀ। ਅਮਰ ਸਿੰਘ chamkila ਨਾਲ ਵੀ ਦੂਜੇ ਸਿੰਗਰ ਜਿਹੜੇ ਸੀ ਜੈਲਸ ਕਰਦੇ ਸੀ ਤੇ ਸਿੱਧੂ ਮੂਸੇਵਾਲੇ ਨਾਲ ਵੀ ਦੂਜੇ ਸਿੰਗਰ ਜਿਹੜੇ ਸੀ ਉਹ ਜੈਲਸ ਕਰਦੇ ਸੀ। ਅਮਰ ਸਿੰਘ ਚਮਕੀਲੇ ਨੇ ਵੀ ਲੁਧਿਆਣੇ ਇੱਕ ਫਾਰਮ ਹਾਊਸ ਲਿਆ ਸੀ, ਜਿਹਨੂੰ ਚਮਕੀਲੇ ਦਾ ਖੂਹ ਕਹਿੰਦੇ, ਚਮਕੀਲੇ ਦੀ ਬੰਬੀ ਕਹਿੰਦੇ ਆ। ਤੇ ਸਿੱਧੂ ਮੂਸੇਵਾਲੇ ਨੇ ਵੀ ਸਿੱਧੂ ਮੂਸੇ ਪਿੰਡ 'ਚ ਹਵੇਲੀ ਬਣਾਈ। ਤੇ ਦੋਵਾਂ ਦਾ ਜਿਹੜਾ ਕਤਲ ਹੋਇਆ, ਉਹ ਵੀ ਜਿਹੜਾ ਅੰਦਰ ਦੀਆਂ ਸੱਚਾਈਆਂ ਕੁਝ ਹੋਰ ਆ, ਪਰ ਜੋ ਲੋਕਾਂ ਸਾਹਮਣੇ ਆਇਆ ਉਹ ਜਿਹੜੇ ਹਫਤਾ ਵਸੂਲੀ ਗੈਂਗ ਆ, ਇਹਨਾਂ ਨੇ ਕੀਤਾ। ਦੋਵੇਂ ਕੰਟਰੋਵਰਸੀ 'ਚ ਰਹੇ ਸੀ, ਸੱਚ ਬੋਲਦੇ ਸੀ, ਸੱਚੇ ਬੰਦੇ ਸੀ। ਤੇ ਦੋਵਾਂ ਦੀ ਲੋਕ ਪੂਜਾ ਕਰਦੇ, ਚਮਕੀਲੇ ਦੀ ਵੀ ਪੂਜਾ ਕਰਦੇ ਆ, ਸਿੱਧੂ ਦੀ ਵੀ ਪੂਜਾ ਕਰਦੇ। ਦੋਵੇਂ ਸਾਡੇ ਪੰਜਾਬ ਵਾਸਤੇ ਮਹਾਨ ਆ। ਤੇ ਇਹਨਾਂ ਦੀ ਪੂਜਾ ਪੂਰੇ ਪੰਜਾਬ 'ਚ ਹੁੰਦੀ ਰਹਿਣੀ। ਲੋਕੀ ਜੋ ਮਰਜ਼ੀ ਕਹੀ ਜਾਣ, ਫਲਾਨਾ ਐਂ ਆ, ਫਲਾਨਾ ਓਂ ਆ, ਪਰ ਇਤਿਹਾਸ ਵਿੱਚ ਇਹਨਾਂ ਦੀ ਪੂਜਾ ਹੋਊਗੀ। ਲੋਕ ਇਹਨਾਂ ਦੀ ਜਿੱਥੇ ਜਿੱਥੇ ਇਹ ਜਗ੍ਹਾ, ਜਿੱਥੇ ਜਿੱਥੇ ਗਾਇਆ, ਜਿੱਥੇ ਜਿੱਥੇ ਇਹਨਾਂ ਪੈਰ ਰੱਖਿਆ, ਲੋਕੀ ਉੱਥੇ ਉੱਥੇ ਜਾ ਕੇ ਮੱਥੇ ਟੇਕਿਆ ਕਰਨਗੇ। ਇਹ ਤੁਹਾਨੂੰ ਮੈਂ ਕਹਿ ਤਾ ਵੀਰੋ, ਲੋਕੀ ਮੱਥੇ ਟੇਕਿਆ ਕਰਨਗੇ। ਇਹ ਸੂਰਮੇ ਹੋਏ ਪੰਜਾਬ ਦੇ ਹੀਰੇ, ਇਹਨਾਂ ਵਰਗੇ ਹੀਰੇ 500-500 ਸਾਲ ਬਾਅਦ ਆਉਂਦੇ ਆ। ਇਹ ਦੋਵੇਂ ਹਸਤੀਆਂ ਅਮਰ ਆ, ਅਮਰ। ਜਦ ਤੱਕ ਦੁਨੀਆ ਰਹੂਗੀ, ਲੋਕ ਇਹਨਾਂ ਨੂੰ ਯਾਦ ਰੱਖਣਗੇ ਵੀਰੋ, ਇਹਨਾਂ ਮਹਾਨ ਲੋਕਾਂ ਨੂੰ ਯਾਦ ਰੱਖਣਗੇ। ਇਹਨਾਂ ਕੋਲੋਂ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਸਿੱਖਣਗੇ। ਜੀਵਨ ਜਾਚ ਇਹਨਾਂ ਕੋਲੋਂ ਸਿੱਖੀ ਜਾਊਗੀ, ਲੋਕ ਸਿੱਖਣਗੇ ਇਹਨਾਂ ਕੋਲੋਂ। ਇਹਨਾਂ ਦੀ ਮਹਾਨਤਾ ਜਿਹੜੀ ਆ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਲੋਕ ਚੱਲਣਗੇ ਵੀਰੋ। ਤੇ ਆਪਾਂ ਵੀ ਇਹਨਾਂ ਵਰਗੇ ਬਣੀਏ, ਇਹਨਾਂ ਵਰਗੇ ਨਹੀਂ ਬਣ ਸਕਦੇ, ਪਰ ਇਹਨਾਂ ਦੇ ਦੱਸੇ ਹੋਏ ਕਦਮਾਂ ਤੇ ਚੱਲੀਏ, ਹੈ ਨਾ? ਸਿੱਧੂ ਨੇ ਕਿਹਾ ਸੀ ਵੀ ਨਾ, ਜਿੱਥੇ ਬੜਿਆਂ ਨੇ ਸਾਹਿਬਾਂ ਤੇ ਹੀਰਾਂ ਲਿਖੀਆਂ, ਲਿੱਤੀ ਨਹੀਂ ਤਾਸੀਰ ਕਿਤੋਂ ਮੁੱਲ, ਨਖਰੋ ਅੰਤ ਨੂੰ ਤੂੰ ਵੇਖ ਤਸਵੀਰਾਂ ਵਿਕੀਆਂ। ਤੇ ਨਵੇਂ ਨਵੇਂ ਰਾਹ ਉਹਨੇ ਪਾ ਤੇ, ਕਹਿੰਦਾ ਪੁਰਾਣੇ ਰਾਹ ਖਤਮ। ਉਹ ਮੈਨੂੰ ਭੁੱਲ ਗਿਆ ਕਿਵੇਂ ਕਿਹਾ ਸੀ ਵੀ ਪੁਰਾਣੇ ਰਾਹ ਹੁਣ ਖਤਮ ਆ, ਹੁਣ ਨਵੇਂ ਰਾਹ ਚੱਲਣਗੇ, ਨਵੀਆਂ ਚੀਜ਼ਾਂ ਚੱਲਣਗੀਆਂ, ਤੇ ਉਹਨਾਂ ਚਲਾ ਤੀਆਂ। ਤੇ ਆਪਾਂ ਇਹਨਾਂ ਦੋਵਾਂ ਮਹਾਨ ਪੁਰਸ਼ਾਂ ਨੂੰ ਨਮਨ ਕਰੀਏ ਵੀਰੋ, ਨਮਨ।